ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਸੋਸ਼ਲ ਮੀਡੀਆ ਤੇ ਨਿੱਤ ਹੀ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ, ਸਾਰਾ ਕੁਛ ਕਾਰਜ ਚੱਲੀ ਜਾਂਦਾ ਤੇ ਆਪੋ ਆਪਣੀ ਬੁੱਧੀ ਅਨੁਸਾਰ ਹਰ ਇੱਕ ਇਨਸਾਨ ਗੱਲ ਕਰਦਾ ਰਹਿੰਦਾ। ਸੋ ਹੁਣ ਇੱਕ ਨਾ ਬੜੇ ਲੀਡਰਾਂ ਦੀਆਂ ਪੋਸਟਾਂ ਆ ਰਹੀਆਂ ਨੇ, ਪਾਰਟੀ ਚਾਹੇ ਕੋਈ ਵੀ ਹੋਵੇ ਪਾਰਟੀ, ਹਰ ਇੱਕ ਪਾਰਟੀ ਦਾ ਲੀਡਰ ਇੱਕ ਗੱਲ ਕਰ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜੋ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਖੜੇ ਨੇ, ਵੀ ਉਹ ਕਹਿੰਦੇ ਵੀ ਸੰਵਿਧਾਨ ਨੂੰ ਮੰਨਦੇ ਨਹੀਂ ਸੀ ਤੇ ਹੁਣ ਜਿਹੜਾ ਪੱਤਰ ਦਾਖਲ ਕਰਨੇ ਆ ਵੀ ਉਦੋਂ ਸੰਵਿਧਾਨ ਨੂੰ ਮੰਨਣਗੇ, ਵੀ ਉਦੋਂ ਸੰਵਿਧਾਨ ਨੂੰ ਮੰਨਣਗੇ। ਤੇ ਮੇਰੀ ਬੇਨਤੀ ਹੈ ਜੀ, ਦੇਖੋ ਹਰ ਇੱਕ ਦੇ ਉਹਨਾਂ ਦਾ ਸਵਾਲ ਹੋ ਸਕਦਾ ਤੇ ਸਾਡਾ ਹੱਕ ਆ ਵੀ ਆਪਾਂ ਜਵਾਬ ਦੇਣਾ, ਕਿਸੇ ਨੇ ਵੀ ਜਵਾਬ ਦੇਣਾ ਜਿਹਨੂੰ ਵਧੀਆ ਗੱਲ ਲੱਗਦੀ ਆ। ਕਿਸੇ ਨੂੰ ਅਕਾਲੀ ਦਲ ਵਧੀਆ ਲੱਗਦੀ ਆ, ਕਿਸੇ ਨੂੰ ਕਾਂਗਰਸ ਵਧੀਆ ਲੱਗਦੀ ਆ, ਕਿਸੇ ਨੂੰ ਆਮ ਆਦਮੀ ਪਾਰਟੀ ਵਧੀਆ ਲੱਗਦੀ ਆ। ਤੇ ਜੇ ਕਿਸੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਧੀਆ ਲੱਗਦਾ ਤਾਂ ਉਹ ਵੀ ਵਿਚਾਰ ਆਪਦੇ ਦੇ ਸਕਦੇ ਆ। ਸੋ ਮੇਰੇ ਨਿੱਜੀ ਵਿਚਾਰ ਨੇ ਜੀ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਉਹ ਆਪਦੇ ਪੱਤਰ ਦਾਖਲ ਕਰ ਸਕਦੇ ਨੇ, ਕਾਗਜ਼ ਦਾਖਲ ਕਰ ਸਕਦੇ ਨੇ, ਤਾਂ ਇਹ ਤਾਂ ਵਧੀਆ ਹੀ ਗੱਲ ਆ, ਕੋਈ ਮਾੜੀ ਗੱਲ ਤਾਂ ਹੈ ਨਹੀਂ, ਕਿਸੇ ਤੇ ਗੋਲੀ ਤਾਂ ਵੱਜਣੀ ਨਹੀਂ। ਜੇ ਤਾਂ ਹੋਵੇ ਵੀ ਭਾਈ ਉਹਦੇ ਕਾਰਨ ਨਾਲ ਹੁਣ ਦੁਨੀਆ ਤਬਾਹ ਹੋ ਗਈ, ਜੇ ਸਾਰੇ ਲੀਡਰ ਹੀ ਉਹ ਗੱਲ ਕਰਦੇ ਨੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ, ਤਾਂ ਜੇ ਅਸੀਂ ਵੋਟਾਂ 'ਚ ਖੜੇ ਆ ਤਾਂ ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਤਾਂ ਉਹ ਤਾਂ ਫਿਰ ਕਾਨੂੰਨੀ ਤੌਰ ਤੇ ਜੋ ਗੱਲ ਹੈਗੀ ਆ ਕਾਨੂੰਨ ਦੇ ਵਿੱਚੋਂ ਕਰਨੀ ਪੈਣੀ ਆ। ਤੇ ਰਹੀ ਗੱਲ ਇਹ, ਉਹਨਾਂ ਲੀਡਰਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਆਪਦੇ ਪਰਿਵਾਰਾਂ ਦੀ ਸਹੁੰ ਤਾਂ ਕੀ ਵੀ ਉਹੀ ਸੋਚ ਕੇ ਸ਼ੀਸ਼ੇ ਦੇ ਮੂਹਰੇ ਖੜ ਕੇ ਦੱਸ ਦਿਓ ਬਈ ਤੁਸੀਂ ਉਹ ਸੰਵਿਧਾਨ ਦੀਆਂ ਸਹੁੰਆਂ ਖਾ ਕੇ, ਸੰਵਿਧਾਨ ਦੀਆਂ ਗੱਲਾਂ ਕਰਕੇ ਐਮ ਐਲ ਏ ਵੀ ਬਣ ਗਏ, ਐਮ ਪੀ ਵੀ ਬਣ ਗਏ, ਹੋਰ ਲੀਡਰ ਵੀ ਬਣ ਗਏ, ਕਿ ਤੁਸੀਂ ਕੋਈ ਵਾਅਦੇ ਤੇ ਖਰੇ ਉਤਰੇ? ਤੁਸੀਂ ਪੰਜਾਬ ਦਾ ਇੱਕ ਵੀ ਕਾਰਜ ਕਹਿ ਦਿਓ ਵੀ ਹਾਂ ਅਸੀਂ ਇਨਸਾਨੀਅਤ ਦੇ ਤੌਰ ਤੇ ਆਹ ਕਾਰਜ ਵਧੀਆ ਕੀਤਾ। ਕਿਉਂ? ਕਿਉਂਕਿ ਗਲੀਆਂ ਨਾਲੀਆਂ 'ਚ ਤੁਸੀਂ ਲੋਕਾਂ ਨੂੰ ਰੱਖਿਆ, ਠੀਕ ਆ, ਆਹ ਗਰਾਂਟਾਂ ਦੇ ਵਿੱਚ ਵੜ ਵੜ ਕੇ ਰੱਖਿਆ। ਹੋਰ ਤੁਸੀਂ ਸਮਾਜ ਦੇ ਲਈ ਅਨਿੱਤ, ਚਾਹੇ ਸਾਡੇ ਨੌਜਵਾਨ ਨਸ਼ੇ ਨਾਲ ਮਰਦੇ ਨੇ ਜਾਂ ਬੇਅਦਬੀਆਂ ਹੁੰਦੀਆਂ ਨੇ, ਇਹਨੂੰ ਕੰਟਰੋਲ ਕੀਤਾ, ਉੱਥੇ ਤੁਸੀਂ ਸੰਵਿਧਾਨ ਨੂੰ ਕੀ ਕਹੋਗੇ? ਫਿਰ ਫਿਰ ਤਾਂ ਤੁਸੀਂ ਝੂਠੇ ਹੋ। ਆ ਮੈਂ ਹੁਣੇ ਹੁਣੇ ਇੱਕ ਫੇਸਬੁੱਕ ਤੇ ਦੇਖੀ ਸੀ, ਮੈਨੂੰ ਲੱਗਿਆ ਕਿ ਇਹ ਗੱਲ ਸ਼ੇਅਰ ਕਰਨੀ ਚਾਹੀਦੀ ਆ ਕਿ ਜਿਹੜੇ ਲੀਡਰ ਐਮਪੀ, ਐਮਐਲਏ ਜਾਂ ਹੋਰ ਅਹੁਦਿਆਂ ਤੇ ਹੈ, ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਸੀ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕੀਤੀ ਸੀ, ਕਿ ਉਹ ਆਪਦੀਆਂ ਗੱਲਾਂ ਤੇ ਖਰੇ ਨੇ। ਇਸ ਕਰਕੇ ਭਾਈ ਇਹ ਜ਼ਰੂਰੀ ਨਹੀਂ ਹੁੰਦਾ ਜੇ ਕੋਈ ਕਾਨੂੰਨ ਦੇ ਦਾਇਰੇ 'ਚ ਗੱਲ ਆਉਂਦੀ ਹੈ ਤਾਂ ਉਹ ਸਾਰੇ ਹੀ ਕਾਨੂੰਨ ਦੇ ਦਾਇਰੇ 'ਚ ਬਹਿ ਕੇ ਗੱਲ ਕਰਦੇ ਹੁੰਦੇ ਆ। ਤੇ ਇਹਦੇ ਨਾਲ ਕੋਈ ਅੱਗ ਨਹੀਂ ਲੱਗਣ ਲੱਗੀ, ਇਹਦੇ ਨਾਲ ਕੋਈ ਮਰਨ ਨਹੀਂ ਲੱਗਿਆ। ਜੇ ਵੋਟਾਂ ਦੇ ਵਿੱਚ ਖੜੇ ਆ ਤਾਂ ਉੱਥੇ ਹੋਰ ਕਾਨੂੰਨ ਆ, ਉਹ ਜੋ ਭਾਰਤ ਦਾ ਕਾਨੂੰਨ ਆ, ਉਹਦੇ ਅਧੀਨ ਦੇ ਉਹਦੇ ਹਿਸਾਬ ਦੇ ਨਾਲ ਵੋਟਾਂ ਕਬੂਲੀਆਂ ਵੀ ਜਾਣਗੀਆਂ, ਪਾਈਆਂ ਵੀ ਜਾਣਗੀਆਂ, ਫਾਰਮ ਦਾਖਲ ਵੀ ਕੀਤੇ ਜਾਣਗੇ। ਇਹ ਕੋਈ ਵੱਡਾ ਨਿੱਜੀ ਮਾਮਲਾ ਨਹੀਂ। ਤੁਸੀਂ ਆਪਦਾ ਦੇਖ ਲਿਓ ਵੀ ਤੁਸੀਂ ਇਹ ਲੀਡਰ ਬਣ ਕੇ ਕਿਹੜਾ ਪੰਜਾਬ ਦਾ ਮਸਲਾ ਹੱਲ ਕੀਤਾ ਸੀ, ਤੇ ਉਹ ਦੱਸ ਦਿਓ ਸਕਦੀ ਵੀ ਹਾਂ ਅਸੀਂ ਆਹ ਕੀਤਾ। ਗਲੀਆਂ ਨਾਲੀਆਂ ਤੋਂ ਬਿਨਾਂ ਤੁਸੀਂ ਕੱਖ ਨਹੀਂ ਕਰਵਾਇਆ ਪਿੰਡਾਂ 'ਚ, ਜਿਹੜੀ ਸਾਡੇ ਪੰਜਾਬ ਦੀ ਜਵਾਨੀ ਨੂੰ ਨਹੀਂ ਸਾਂਭਿਆ। ਪੰਜਾਬ 'ਚ ਤੁਸੀਂ ਨਸ਼ਾ ਕੰਟਰੋਲ ਨਹੀਂ ਕੀਤਾ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਗਈਆਂ, ਉਹਦੇ ਬਾਰੇ ਡੱਕਾ ਨਹੀਂ ਕੀਤਾ। ਉਦੋਂ ਮੂੰਹ 'ਚ ਛਾਲੇ ਪੈ ਜਾਂਦੇ ਨੇ ਤੁਹਾਡੇ ਬੋਲਣ ਲੱਗਿਆਂ ਦੇ, ਠੀਕ ਨਹੀਂ? ਵੀ ਸਿਆਣੀ ਜਿਹੀ ਗੱਲ ਕਰੀਦੀ ਹੁੰਦੀ ਆ, ਵਧੀਆ ਜਿਹੀ ਗੱਲ ਕਰੀਦੀ ਹੁੰਦੀ ਆ। ਬਹੁਤ ਲੁੱਟ ਕੇ ਖਾ ਗਏ ਤੁਸੀਂ ਪੰਜਾਬ ਨੂੰ, ਬੜਾ ਲੁੱਟ ਕੇ ਖਾਧਾ ਪੰਜਾਬ ਨੂੰ। ਜੇ ਕੋਈ ਹੁਣ ਮੌਕਾ ਮਿਲਦਾ ਤਾਂ ਕਿਸੇ ਨੂੰ ਆ ਲੈਣ ਦਿਓ ਅੱਗੇ। ਸਾਰਾ ਖਡੂਰ ਸਾਹਿਬ ਦਾ ਏਰੀਆ ਜਾਗ ਗਿਆ ਤੇ ਧੰਨਵਾਦ ਹੈ ਜੀ ਖਡੂਰ ਸਾਹਿਬ ਦੇ ਏਰੀਆ ਦਾ, ਬਹੁਤ ਬਹੁਤ ਧੰਨਵਾਦ ਆ। ਬੱਚੇ ਬੱਚੇ ਦੇ ਅਸੀਂ ਰਿਣੀ ਆ ਕਿ ਬਹੁਤ ਸੋਹਣੀ ਗੱਲ ਕਰ ਰਹੇ ਹੋ ਤੁਸੀਂ। ਭਾਈ ਖਾਲੜਾ ਜੀ ਵਾਲਾ ਜਿਹੜਾ ਸਾਡੇ ਸਿਰ ਕਰਜ਼ਾ ਸੀ, ਉਹ ਤੁਸੀਂ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਖੜ ਕੇ ਉਹ ਲਾਹੋਗੇ ਤੁਸੀਂ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ, ਖਡੂਰ ਸਾਹਿਬ ਦੇ ਜਿੰਨੇ ਪਿੰਡਾਂ 'ਚ ਵੋਟਾਂ ਪੈਣੀਆਂ ਨੇ, ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।